ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਅਰ ਪੰਥ ਦੇ ਭਲੇ ਹਿੱਤ ਲੋਕ ਸਭਾ, ਵਿਧਾਨ ਸਭਾ 'ਚ ਜੋ ਕੁਝ ਪੰਜਾਬ ਨੂੰ ਚਾਹੀਦਾ ਸੀ, ਉਹ ਨਹੀਂ ਮਿਲਿਆ। 328 ਸਰੂਪਾਂ ਨੂੰ ਲੈ ਕੇ ਅਸੀਂ 4 ਸਾਲ ਤੋਂ ਤੰਬੂ ਲਾਈ ਬੈਠੇ ਹਾਂ। ਸੁਪਰੀਮ ਕੋਰਟ ਉਸ ਨੂੰ ਸੰਗੀਨ ਅਪਰਾਧ ਕਹਿ ਰਿਹਾ ਹੈ, ਪਰ ਉੱਥੇ ਪ੍ਰਸ਼ਾਸਨ, ਸਰਕਾਰਾਂ ਜਿਹੜੀਆਂ ਨੇ, ਚੋਰਾਂ ਦਾ ਸਾਥ ਦੇ ਰਹੀਆਂ ਨੇ। ਤੇ ਜਦੋਂ ਸਮੇਂ ਦੀਆਂ ਸਰਕਾਰਾਂ ਬੇਈਮਾਨ ਹੋ ਜਾਣ, ਸਮੇਂ ਦੇ ਲੀਡਰ ਦਲਾਲੀ ਤੇ ਉਤਰ ਆਉਣ, ਸਮੇਂ ਦਾ ਪ੍ਰਸ਼ਾਸਨ ਕਠਪੁਤਲੀ ਬਣ ਜਾਏ, ਤੇ ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਥਾਪੜਾ ਦੇ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸੰਵਿਧਾਨ, ਕਾਨੂੰਨ, ਜਮਹੂਰੀਅਤ ਬਹਾਲੀ ਲਈ ਸਰਕਾਰ ਖਾਲਸਾ ਸਥਾਪਿਤ ਕਰਨ ਦੀ ਆਗਿਆ ਦਿੰਦੇ ਨੇ। ਉਦੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਤੋਂ ਜੋ ਕੁਝ ਪੰਜਾਬ ਨਾਲ ਵਾਪਰਿਆ, ਮੁੜ ਨਵਾਬ ਕਪੂਰ ਸਿੰਘ, ਬਾਬਾ ਜੱਸਾ ਸਿੰਘ ਆਹਲੂਵਾਲੀਆ ਨੇ, ਸ਼ੇਰੇ ਪੰਜਾਬ ਨੇ ਉਹਨਾਂ ਦੇ ਨਕਸ਼ੇ ਕਦਮ ਚੱਲ ਕੇ ਪੰਜਾਬ ਦੇ ਹਿੱਤਾਂ ਲਈ ਵੱਡੀਆਂ ਘਾਲਣਾਂ ਘਾਲੀਆਂ। ਅੱਜ ਉਹੀ ਗੱਲ ਜਿਹੜੀ ਕਦੇ ਪ੍ਰਿਥੀ ਚੰਦਾਂ ਨੂੰ ਲੈ ਕੇ ਬਾਬਾ ਬੁੱਢਾ ਸਾਹਿਬ ਨੇ ਕੀਤੀ, ਗਵਾਲੀਅਰ ਦੇ ਕਿਲ੍ਹਿਆਂ ਦੇ ਵਿੱਚ ਜਾ ਕੇ ਰਿਹਾਈਆਂ ਵਾਸਤੇ ਮਹਾਰਾਜ ਜੀਆਂ ਦੇ ਉੱਥੇ ਉਹ ਮਾਰਚ ਕੱਢੇ ਜਾਂਦੇ ਆ। ਫਿਰ ਬਾਬਾ ਮੱਖਣ ਸ਼ਾਹ ਲੁਬਾਣਾ ਨੇ ਕੀਤੀ, ਕਦੇ ਉਹ ਭਾਈ ਮਨੀ ਸਿੰਘ, ਬਾਬਾ ਦੀਪ ਸਿੰਘ ਜੀਆਂ ਨੇ ਕੀਤੀ। ਤੇ ਅੱਜ ਉਹੀ ਗੱਲ ਜਦੋਂ ਸਾਡੀ ਤੱਪੜਾਂ ਤੇ ਨਹੀਂ ਸੁਣੀ ਗਈ ਤੇ ਅਸੀਂ ਲੋਕਾਂ 'ਚ ਗੱਲ ਲੈ ਕੇ ਚੱਲੇ ਆਂ। ਇਹਦੇ ਤੋਂ ਬਿਨਾਂ ਜੇ ਕੋਈ ਹੋਰ ਜ਼ਰੀਆ ਹੈ ਤਾਂ ਸਾਨੂੰ ਜ਼ਰੂਰ ਦੱਸ ਦਿਓ, ਕਿਉਂਕਿ ਅਸੀਂ ਸਾਰੇ ਹੱਲ ਵਰਤ ਚੁੱਕੇ ਆਂ। ਤੇ ਜਦੋਂ ਹੁਣ ਅਗਲੇ ਬੰਨੋਂ ਵਕੀਲ, ਅਪੀਲ, ਦਲੀਲ ਦੀ ਗੱਲ ਮੁੱਕ ਜਾਏ ਤੇ ਫਿਰ ਸਿੱਖ ਜਿਹੜਾ ਹੈ ਉਹ ਫਿਰ ਤਲੀ ਤੇ ਰੱਖ ਕੇ ਲੋਕਾਂ 'ਚ ਨਿਕਲਦਾ ਹੈ। ਇਹ ਵੱਡਾ ਕਾਰਨ ਹੈ ਕਿ ਇੱਥੋਂ ਦਾ ਜਮਹੂਰੀਅਤ, ਸੰਵਿਧਾਨ, ਕਾਨੂੰਨ ਇਨਸਾਫ ਤੋਂ ਮੁੱਖ ਫੇਰ ਗਿਆ ਹੈ, ਜਿਹਦੇ ਇਨਸਾਫ ਲਈ ਸਾਨੂੰ ਇਹ ਰਾਹ ਚੁਣਨਾ ਪਿਆ।
ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਸਰੂਪ ਗਾਇਬ ਹੋਏ ਸੀ, ਉਸ ਤੋਂ ਬਾਅਦ ਸਰਕਾਰਾਂ ਚਾਰ ਆ ਗਈਆਂ, ਤੁਹਾਡੀ ਕੋਈ ਸਰਕਾਰ ਕਿਉਂ ਨਹੀਂ ਸੁਣਦੀ?
ਇਹ ਸਰਕਾਰਾਂ ਨੂੰ ਪੁੱਛਣਾ ਤੁਹਾਡਾ ਫਰਜ਼ ਬਣਦਾ, ਇਹਨਾਂ ਨੂੰ ਨੰਗਾ ਕਰੋ ਵੀ ਤੁਸੀਂ ਆਈ ਲੋਕ ਸਭਾ ਦੇ ਵਿੱਚ ਪਿੱਟ ਪਿੱਟ ਕੇ ਕਹਿੰਦੇ ਹੋ ਕਾਨੂੰਨ, ਸੰਵਿਧਾਨ, ਜਮਹੂਰੀਅਤ, ਕੀ ਇਹ ਕਾਨੂੰਨ, ਸੰਵਿਧਾਨ ਜਮਹੂਰੀਅਤ ਦਾ ਹਿੱਸਾ ਨਹੀਂ? ਜੇ ਹੈ ਤੇ ਫਿਰ ਤੁਸੀਂ ਕਿੱਥੇ ਮਰ ਗਏ ਹੋ? ਤੇ ਜੇ ਸੀ ਤੇ ਫਿਰ ਹੁਣ ਤੱਕ ਕਾਰਵਾਈ ਕਿਉਂ ਨਹੀਂ, 4 ਸਾਲ ਤੋਂ ਕਿਉਂ ਬੈਠੇ ਨੇ? ਇਹ ਸਵਾਲ ਉਹਨਾਂ ਨੂੰ ਕਰਨਾ ਬਣਦਾ।
ਅਕਾਲੀ ਦਲ ਪੰਥਕ ਜਮਾਤ ਆ।
ਜੀ।
ਉਹਨਾਂ ਬਾਰੇ ਕੀ ਕਹੋਗੇ? ਉਹ ਤੇ ਦਰਦ ਸਮਝਦੇ ਹੋਣਗੇ।
ਨਹੀਂ, ਪੰਥਕ ਜਮਾਤ ਹੁੰਦੀ ਤੇ ਗੁਰੂ ਗ੍ਰੰਥ ਸਾਹਿਬ ਚੋਰੀ ਵੇਚ ਕੇ ਨਾ ਖਾਂਦੀ, ਗੁਰੂ ਦੀਆਂ ਗੋਲਕਾਂ ਚੋਰੀ ਨਾ ਕਰਦੀ, ਗੁਰੂ ਕੀਆਂ ਜ਼ਮੀਨਾਂ।
ਨਾ ਕਿ ਚੋਰੀ ਹੋਏ।
ਕੀ?
ਉਹ ਅੱਜ ਤੱਕ ਕਹਿ ਰਹੇ ਨੇ ਕਿ ਨਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜੇ ਨੇ ਗਵਾਚੇ ਗਏ ਨੇ, ਚੋਰੀ ਨਹੀਂ ਹੋਏ।
ਗਵਾਚੇ ਗਏ ਆ?
ਹਾਂਜੀ।
ਤੁਹਾਡਾ ਪ੍ਰਧਾਨ ਕਿਉਂ ਨਹੀਂ ਗਵਾਚ ਗਿਆ? ਤੁਹਾਡੀ ਸਾਬਣ ਦੀ ਟਿੱਕੀ ਕਿਉਂ ਨਹੀਂ ਗਵਾਚ ਜਾਂਦੀ? ਤੁਹਾਡਾ ਇੱਕ ਇੱਕ ਉੱਥੇ ਰੁਪਈਆ ਜਿਹੜਾ ਤੁਸੀਂ ਬੜਾ ਮਨ ਮਰਜ਼ੀ ਹੋਵੇ ਤਾਂ ਉਹਨੂੰ ਸੂਈ ਦੇ ਨੱਕੇ ਥਾਣੀ ਕਢਾਉਂਦੇ ਹੋ, ਤੇ ਗੁਰੂ ਗ੍ਰੰਥ ਸਾਹਿਬ ਜੀ ਕਿਸੇ passport, Aadhaar card, I card, medical card, ration card, ਇਹਨਾਂ ਨਾਲੋਂ ਵੀ ਤੁਸੀਂ ਥੱਲੇ ਕਰ ਦਿੱਤਾ ਵੀ ਗੁਰੂ ਗ੍ਰੰਥ ਸਾਹਿਬ ਗਾਇਬ ਹੋਣੇ ਸ਼ੁਰੂ ਹੋ ਗਏ। ਤੇ ਜੇ ਤੁਹਾਡੀ ਹਾਜ਼ਰੀ 'ਚ ਇਹ ਹੋਇਆ ਹੈ, ਤੁਸੀਂ ਮੰਨ ਰਹੇ ਹੋ ਵੀ ਗਾਇਬ ਹੋਏ ਤੇ ਚੋਰੀ ਹੋਏ, ਤੇ ਤੁਹਾਨੂੰ ਜਿਸ ਕੰਮ ਲਈ ਚੁਣਿਆ ਸੀ, ਫਿਰ ਤਾਂ ਤੁਹਾਨੂੰ ਛੱਡ ਕੇ ਲਾਂਭੇ ਹੋਣ ਜਾਣਾ ਚਾਹੀਦਾ। ਐਡੀ ਵੱਡੀ ਬੇਸ਼ਰਮੀ ਵੀ ਗੁਰੂ ਸਾਹਿਬ ਗਾਇਬ ਹੋ ਜਾਣ ਤੇ ਤੁਸੀਂ ਆਪਣੇ ਆਪ ਨੂੰ ਅਜੇ ਵੀ ਪੰਥਕ ਦੱਸੋ।
ਤੇ ਹੁਣ ਕੀ ਰਾਜਨੀਤੀ ਇਹੋ ਹੀ ਹੱਲ ਹੈ? ਰਾਜਨੀਤੀ 'ਚ ਆਉਣਾ ਹੀ ਇਹ ਆਖਰੀ ਹੱਲ ਸੀ ਤੁਹਾਡਾ?
ਨਹੀਂ, ਇਹ ਰਾਜਨੀਤੀ ਜਿਹੜੀ ਕਹਿ ਰਹੇ ਹੋ ਤੁਸੀਂ ਵਾਰ-ਵਾਰ, ਰਾਜਨੀਤੀ 'ਚ ਇਹ ਸਾਨੂੰ ਘੱਲ ਰਹੇ ਆ। ਸਾਡਾ ਕੋਈ ਮਨਸੂਬਾ ਨਹੀਂ ਸੀ। ਅਸੀਂ 2016 ਤੋਂ ਚਲੇ ਆਉਂਦੇ ਆ, ਸ਼੍ਰੋਮਣੀ ਕਮੇਟੀ ਦੀ ਆਜ਼ਾਦੀ ਲਈ ਕਹਿ ਰਹੇ ਆ। 5 ਸਾਲ ਬਾਅਦ ਉਹਦੀ ਚੋਣ ਬਣਦੀ ਸੀ, ਰਾਜਨੀਤੀ ਨੇ ਨਹੀਂ ਹੋਣ ਦਿੱਤੀ। ਜਿਹੜੇ ਮੈਂਬਰਾਂ ਦੀ ਮਿਆਦ ਪੁੱਗ ਚੁੱਕੀ ਹੈ, ਉਹ ਲੰਮਸਮ ਮੈਂਬਰ ਬਣ ਕੇ ਉੱਥੇ ਆਏ ਸਾਲ ਬਜਟ ਪੇਸ਼ ਕਰ ਰਹੇ ਆ। ਇਹ ਅਣਅਧਿਕਾਰਤ ਹੈ, ਗੈਰ ਕਾਨੂੰਨੀ ਹੈ ਔਰ ਉੱਥੇ ਦੀਆਂ ਨਿਯੁਕਤੀਆਂ ਮਨਮਰਜ਼ੀਆਂ ਨਾਲ ਕਰ ਰਹੇ ਆ। ਇੱਥੋਂ ਸਾਫ਼ ਹੈ ਕਿ ਰਾਜਨੀਤੀ ਨੇ ਗੁਰੂ ਘਰਾਂ ਦੇ ਵਿੱਚ ਸੰਨ੍ਹ ਵੱਡੇ ਪੱਧਰ ਤੇ ਲਾ ਲਈ ਤੇ ਹੁਣ ਰਾਜਨੀਤੀ ਨੂੰ ਕੱਢਣ ਵਾਸਤੇ ਸਾਨੂੰ ਇਹ ਰਾਹ ਫੜਨਾ ਪਿਆ।
ਵਡਾਲਾ ਸਾਹਿਬ, ਆਪਣੀ ਕਿਹੜੀ ਪਾਰਟੀ ਦਾ ਕੀ ਨਾਮ ਰੱਖਿਆ?
ਨਹੀਂ, ਸਾਡੀ ਅਜੇ ਪਾਰਟੀ ਕੋਈ ਨਹੀਂ ਜੀ। ਮੇਰਾ ਨਾਮ ਬਲਦੇਵ ਸਿੰਘ ਵਡਾਲਾ ਆ। ਅਸੀਂ ਆਜ਼ਾਦ ਵਜੋਂ ਤੁਹਾਡੇ ਸਾਹਮਣੇ ਆ ਰਹੇ ਹਾਂ। ਜੇ ਸਾਡਾ ਮਨਸੂਬਾ ਹੁੰਦਾ, ਅਸੀਂ ਪਾਰਟੀ ਬਣਾ ਕੇ ਆਉਂਦੇ, ਪਰ ਹੁਣ ਜਿਸ ਤਰ੍ਹਾਂ ਲੋਕਾਂ ਦਾ ਹੁੰਗਾਰਾ, ਪੰਜਾਬ ਦੇ ਲੋਕਾਂ ਦੀ ਆਵਾਜ਼ ਆਉਣ ਵਾਲੇ ਸਮੇਂ 'ਚ ਕਿੱਧਰ ਨੂੰ ਜਾਂਦੀ ਹੈ, ਇਹ ਫੈਸਲਾ ਪੰਜਾਬ ਦੇ ਲੋਕਾਂ ਦਾ ਹੋਊ, ਮੇਰਾ ਨਹੀਂ।
ਪਰ ਜਿਹੜੇ ਵੱਡੀ ਵੱਡੀ ਪਾਰਟੀਆਂ ਨੇ, ਕਾਂਗਰਸ ਨੇ, ਅਕਾਲੀ ਦਲ ਨੇ, ਭਾਜਪਾ ਹੈ, ਆਮ ਆਦਮੀ ਪਾਰਟੀ ਹੈ, ਉਹਦੇ 'ਚ ਤੁਸੀਂ ਕਿਵੇਂ ਆਪਣੇ ਨੂੰ ਵੇਖਦੇ ਹੋ?
ਉਹਨਾਂ 'ਚ ਮੈਂ ਐਵੇਂ ਵੇਖਦਾ ਜੀ, ਅਸੀਂ ਸਭ ਤੋਂ ਪਹਿਲਾਂ ਅਕਾਲੀ ਤੇ ਬੀਜੇਪੀ ਨੂੰ ਸਪੋਰਟ ਕਰਕੇ ਪੰਜਾਬ ਦੇ ਲੋਕਾਂ 'ਚ ਮੈਂ ਵੀ ਸੀ ਲਿਆਉਣ ਵਾਲਾ। ਉਦੋਂ ਬਾਅਦ ਕੈਪਟਨ ਨੂੰ ਮੁੱਖ ਮੰਤਰੀ ਬਣਾਉਣ ਵਾਲੇ ਵੀ ਆਪਾਂ, ਵੀ ਇਹਨੇ ਸਹੁੰ ਖਾਧੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਦੇ ਕਾਂਡ ਦਾ ਮੈਂ ਉਹ ਇਨਸਾਫ ਕਰਾਂਗਾ। ਜਦੋਂ ਇਹ ਦੋ ਮੁੱਕਰ ਗਏ ਤੇ ਤੀਜੇ ਨੂੰ ਲਿਆਉਣ ਵਾਲੇ ਵੀ ਆਪਾਂ ਸੀਗੇ ਲੋਕਾਂ ਦੇ ਨਾਲ ਵੀ ਪੰਜਾਬ ਦਾ ਬਦਲਾਅ ਹੋਊ। ਹੁਣ ਇਹ ਤਿੰਨੇ ਹੀ ਗਰਕ ਚੁੱਕੇ ਨੇ ਤੇ ਵੱਡੀਆਂ ਪਾਰਟੀਆਂ ਕਿਹੜੀਆਂ ਲੈ ਗਏ, ਇੰਨੇ ਨੀਵੇਂ ਪੱਧਰ ਦੇ ਚਲੇ ਗਏ ਨੇ। ਇਦੋਂ ਨੀਵੀਆਂ ਪੱਧਰ ਦੀਆਂ ਪਾਰਟੀਆਂ ਤੁਹਾਨੂੰ ਦੁਨੀਆ ਭਰ ਚੋਂ ਤਾਂ ਨਹੀਂ ਮਿਲਣਗੀਆਂ, ਪਰ ਆਹ ਪੰਜਾਬ ਵਿੱਚੋਂ ਮਿਲ ਜਾਣਗੀਆਂ। ਇਹਨੂੰ ਨੀਵੇਂ ਪੱਧਰ ਦੀਆਂ ਪਾਰਟੀਆਂ ਕਹੋ, ਉੱਚੇ ਪੱਧਰ ਦੀਆਂ ਨਹੀਂ ਨੇ। ਜੇ ਹੁੰਦੀਆਂ ਸਾਡੇ ਨਾਲ ਇਨਸਾਫ ਹੁੰਦਾ।
ਪੰਜਾਬ ਜਿਤਾਓ ਤੇ ਬਚਾਓ ਕੀਤੀ ਹੈ, ਉਹ ਪੰਜਾਬ ਬਚਾਓ ਯਾਤਰਾ ਸੁਖਬੀਰ ਬਾਦਲ ਕੱਢੀ ਜਾਂਦਾ ਹੈ।
ਇਹ ਨਕਲ ਸਾਡੀ ਉਹ ਮਾਰ ਰਹੇ ਆ ਜੀ। 2023 4 ਨਵੰਬਰ ਨੂੰ ਅਸੀਂ ਇਹ ਆਵਾਜ਼ ਜਿਹੜੀ ਪੰਥਕ ਹੋਕੇ ਚੋਂ ਦਿੱਤੀ ਆ, ਉਹਦੀਆਂ ਵੀਡੀਓਜ਼ ਨੇ। ਪੰਜਾਬ ਤੇ ਇਹਨਾਂ ਚੋਰਾਂ ਤੋਂ ਬਚਾਉਣਾ ਆ।
ਇਹ ਚੋਰ ਹੀ ਹੁਣ ਚਾਦਰ ਚੁੱਕ ਕੇ ਖਲੋ ਗਿਆ ਵੀ ਜਿਹੜਾ ਇਸ ਥੱਲੇ ਚਾਦਰ ਦੇ ਆਊ, ਉਹ ਚੋਰ ਹੋਊ। ਉਹ ਕਹਿੰਦੇ ਵੀ ਹੁਣ ਇਹ ਚਾਦਰ ਦੇ ਥੱਲੇ ਤੇ ਕੋਈ ਹੈ ਨਹੀਂ। ਕਹਿੰਦੇ ਕਿਉਂ? ਕਹਿੰਦੇ ਚਾਦਰ ਤਾਂ ਚੋਰ ਨੇ ਫੜੀ ਹੋਈ।
ਪਰ ਉਹ ਕਹਿੰਦੇ ਪੰਜਾਬ ਬਚਾਉਣ ਨਿਕਲੇ ਆਪਾਂ।
ਪੰਜਾਬ ਵੇਚਿਆ ਹੀ ਇਹਨਾਂ ਨੇ ਜੀ, ਸਿਵਿਆਂ ਤੱਕ ਇਹ ਲੈ ਕੇ ਗਏ ਨੇ। ਇਹ ਜਿਹੜੀਆਂ ਗਿਰਜਾਂ ਨੇ, ਇਹਨਾਂ ਤੋਂ ਪੰਜਾਬ ਵਾਸੀਆਂ ਨੂੰ ਪੰਜਾਬ ਬਚਾਉਣ ਦੀ ਜ਼ਰੂਰਤ ਹੈ। ਇਹ ਤੇ ਹੁਣ ਆਪਣੇ ਜਿਹੜੇ ਉਹ ਇਹਨਾਂ ਦਾ ਬਾਦਲ ਦਲ ਉਹ ਚਲਿਆ ਗਿਆ ਕੋਮਾ 'ਚ, ਉਹਨੂੰ ਆਕਸੀਜਨ ਦੇਣ ਲਈ ਇਹ ਯਾਤਰਾਵਾਂ ਇਹਨਾਂ ਨੂੰ ਚੇਤੇ ਆ ਗਈਆਂ ਨੇ, ਜਿਹੜੇ ਕਿ ਪੰਜਾਬ ਦੇ ਲੋਕ ਹੁਣ ਇਹਨਾਂ ਨੂੰ ਨਿਹੰਗ ਸਿੰਘਾਂ ਦੇ ਬਾਟੇ ਵਾਂਗੂ ਅੱਗੇ ਵੀ ਮਾਂਜਿਆ ਸੀ, ਹੁਣ ਵੀ ਮਾਂਜ ਕੇ ਰੱਖਣਗੇ।